ਮਾਇਆ ਦੀ ਖੋਜ ਜਿੰਨੀ ਮਰਜ਼ੀ ਕਰਦੇ ਰਹੋ, ਕਦੇ ਐਸਾ ਹੋ ਨਹੀਂ ਸਕਦਾ ਕਿ ਸਾਰੀ ਖੋਜ ਮਾਇਆ ਦੀ ਆਦਮੀ ਕਰ ਲਵੇ। ਉਹ ਤੋਂ ਪਹਿਲਾਂ ਆਦਮੀ ਮਾਇਆ ਦੀ ਖੋਜ ਕਰੂਗਾ, ਆਦਮੀ ਨੇ ਆਪਣੇ ਆਪ ਨੂੰ ਨਸ਼ਟ ਕਰ ਲੈਣਾ। ਐਸੀਆਂ ਇਹਨੇ ਸ਼ਕਤੀਆਂ ਬਣਾ ਲੈਣੀਆਂ ਨੇ, ਇਹਦੇ ਦਿਮਾਗ ਦੇ ਕੀੜੇ ਨੇ ਕਹਿਣਾ ਹੁਣ ਮੈਂ ਰਾਜ ਕਰ ਲਾਂ ਸਾਰੀ ਦੁਨੀਆ ਤੇ। ਉਹਦੇ ਤੇ ਵਿਰੋਧੀਆਂ ਨੇ ਬਣਾ ਲੈਣੀਆਂ ਨੇ, ਉਹਦਾ ਦੂਜਿਆਂ ਨੇ ਬਣਾ ਲੈਣੀਆਂ ਨੇ, ਆਪਸ ਵਿੱਚ ਹੀ ਲੜ ਕੇ ਹੀ ਮਰ ਜਾਣਾ। ਇਹ ਤਾਂ ਹੋ ਸਕਦਾ ਜਿਹੜਾ ਕਿ ਹੋਣ ਨੂੰ ਤਿਆਰ ਹੈ। ਤੇ ਇਸ ਕਰਕੇ ਗੁਰਮੁਖ ਇਸ ਰਾਹ ਪੈਂਦੇ ਹੀ ਨਹੀਂ। ਮਾਇਆ ਦੀ ਖੋਜ ਨੂੰ ਗੁਰਮੁਖਾਂ ਨੇ ਮਨਾ ਕੀਤਾ, ਨਹੀਂ ਪੈਣਾ। ਇਸ ਵਿੱਦਿਆ ਦਾ ਨਾਮ, ਇਸ ਗਿਆਨ ਦਾ ਨਾਮ ਵਿਗਿਆਨ ਤਾਂ ਹੀ ਰੱਖਿਆ ਹੈ। ਗਿਆਨ ਨਹੀਂ ਹੈ, ਵਿਗਿਆਨ। ਵਿਗਿਆਨ ਹੁੰਦਾ ਬਹੁਤ ਹੀ ਖਤਰਨਾਕ ਗਿਆਨ। ਉਹ ਗਿਆਨ ਜਿਹੜਾ ਸਾਨੂੰ ਬਰਬਾਦ ਕਰ ਸਕਦਾ ਹੈ, ਆਦਮੀ ਨੂੰ ਬਰਬਾਦ ਕਰ ਦੂਗਾ। ਮਾਇਆ ਦੀ ਖੋਜ ਜਿੰਨੀ ਮਰਜ਼ੀ ਕਰਦੇ ਰਹੋ, ਕਦੇ ਐਸਾ ਹੋ ਨਹੀਂ ਸਕਦਾ ਕਿ ਸਾਰੀ ਖੋਜ ਮਾਇਆ ਦੀ ਆਦਮੀ ਕਰ ਲਵੇ। ਉਹ ਤੋਂ ਪਹਿਲਾਂ ਆਦਮੀ ਮਾਇਆ ਦੀ ਖੋਜ ਕਰੂਗਾ, ਆਦਮੀ ਨੇ ਆਪਣੇ ਆਪ ਨੂੰ ਨਸ਼ਟ ਕਰ ਲੈਣਾ। ਐਸੀਆਂ ਇਹਨੇ ਸ਼ਕਤੀਆਂ ਬਣਾ ਲੈਣੀਆਂ ਨੇ, ਇਹਦੇ ਦਿਮਾਗ ਦੇ ਕੀੜੇ ਨੇ ਕਹਿਣਾ ਹੁਣ ਮੈਂ ਰਾਜ ਕਰ ਲਾਂ ਸਾਰੀ ਦੁਨੀਆ ਤੇ। ਉਹਦੇ ਤੇ ਵਿਰੋਧੀਆਂ ਨੇ ਬਣਾ ਲੈਣੀਆਂ ਨੇ, ਉਹਦਾ ਦੂਜਿਆਂ ਨੇ ਬਣਾ ਲੈਣੀਆਂ ਨੇ, ਆਪਸ ਵਿੱਚ ਹੀ ਲੜ ਕੇ ਹੀ ਮਰ ਜਾਣਾ। ਇਹ ਤਾਂ ਹੋ ਸਕਦਾ ਜਿਹੜਾ ਕਿ ਹੋਣ ਨੂੰ ਤਿਆਰ ਹੈ। ਤੇ ਇਸ ਕਰਕੇ ਗੁਰਮੁਖ ਇਸ ਰਾਹ ਪੈਂਦੇ ਹੀ ਨਹੀਂ। ਮਾਇਆ ਦੀ ਖੋਜ ਨੂੰ ਗੁਰਮੁਖਾਂ ਨੇ ਮਨਾ ਕੀਤਾ, ਨਹੀਂ ਪੈਣਾ। ਇਸ ਵਿੱਦਿਆ ਦਾ ਨਾਮ, ਇਸ ਗਿਆਨ ਦਾ ਨਾਮ ਵਿਗਿਆਨ ਤਾਂ ਹੀ ਰੱਖਿਆ ਹੈ। ਗਿਆਨ ਨਹੀਂ ਹੈ, ਵਿਗਿਆਨ। ਵਿਗਿਆਨ ਹੁੰਦਾ ਬਹੁਤ ਹੀ ਖਤਰਨਾਕ ਗਿਆਨ। ਉਹ ਗਿਆਨ ਜਿਹੜਾ ਸਾਨੂੰ ਬਰਬਾਦ ਕਰ ਸਕਦਾ ਹੈ, ਆਦਮੀ ਨੂੰ ਬਰਬਾਦ ਕਰ ਦੂਗਾ।